Punjab Fastline web channel ਵੇਖ ਰਹੇ ਸਮੂਹ ਦਰਸ਼ਕ, ਪਾਣੀ ਦੇ ਕਿਸ ਕਦਰ ਜਿਹੜੀ ਕਹਿਰ ਹੈ, ਆਪਾਂ ਲਾਈਵ ਹਾਂ ਤਾਂ ਹਾਲਾਤ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਜਿਹੜੀ ਪਾਣੀ ਦੀ ਮਾਰ ਹੈ ਦੂਰ ਦੂਰ ਤੋਂ ਪਹੁੰਚ ਚੁੱਕਿਆ ਹੈ। ਹਾਲਾਤ ਕਾਫੀ ਭਿਆਨਕ ਨੇ। ਤਾਂ ਫਿਰ ਤੋਂ ਜਾਣਕਾਰੀ ਦੇ ਦਈਏ ਕਿ ਇਹ ਜਿਹੜਾ ਇਲਾਕਾ ਦਈਏ, ਇਹ ਗਲੀਆਂ ਦੇ ਵਿੱਚ ਜਿਹੜਾ ਪਾਣੀ ਹੈ, ਤਾਂ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਆਵਾਜ਼ ਸਹੀ ਆ ਰਹੀ ਹੈ? ਫੜੀ ਫੜੀ ਚੈੱਕ ਕਰ। ਤਾਂ ਜਾਣਕਾਰੀ ਦੇ ਦਈਏ ਕਿ ਇਹ ਜਿਹੜਾ ਇਲਾਕਾ ਹੈ ਸਤਲੁਜ ਦੀ ਮਾਰ ਹੇਠ ਆਏ ਉਹਨਾਂ ਪਿੰਡਾਂ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿਹੜੇ ਸਤਲੁਜ ਦੀ ਮਾਰ ਹੇਠ ਕਾਫੀ ਜਿਹੜੇ ਪ੍ਰਭਾਵਿਤ ਹੋ ਗਏ ਨੇ। ਤਾਂ ਇਹ ਜਿਹੜੇ ਠੀਕ ਹੈ, ਠੀਕ ਹੈ। ਇੱਥੇ ਜ਼ੂਮ ਕਰ, ਇੱਧਰ ਨੂੰ ਜ਼ੂਮ ਕਰ, ਬਸ ਜ਼ੂਮ ਕਰ। ਤਾਂ ਜਾਣਕਾਰੀ ਦੇ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ, ਢਾਣੀ ਬਚਨ ਸਿੰਘ ਵਾਲਾ ਫਾਜ਼ਿਲਕਾ ਦੇ ਪਿੰਡਾਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਅਪਡੇਟ ਇਹ ਹੈ ਕਿ ਘਰਾਂ ਦੇ ਵਿੱਚ ਜਿਹੜਾ ਗਲੀਆਂ ਦੇ ਵਿੱਚ ਹੈ, ਉਹ ਪਾਣੀ ਪੂਰੀ ਤਰ੍ਹਾਂ ਭਰ ਗਿਆ ਹੈ। ਤਾਂ ਲੋਕ ਕਾਫੀ ਮੁਸ਼ਕਲ ਹੋ ਗਿਆ। ਜਦੋਂ ਜਿਹੜੇ ਪਾਸੋਂ ਅਸੀਂ ਆਏ ਸੀ, ਲਗਭਗ ਅੱਧਾ ਕਿਲੋਮੀਟਰ ਜਿਹੜੇ ਵਹੀਕਲ ਨੇ ਉਹ ਪਿੱਛੇ ਹੀ ਰੋਕੇ ਜਾ ਰਹੇ ਨੇ, ਤਾਂ ਅੱਗੇ ਜਿਹੜਾ ਪੈਦਲ ਹੀ ਚੱਲ ਕੇ ਆਇਆ ਜਾ ਰਿਹਾ, ਕਿਉਂਕਿ ਵਹੀਕਲ ਜਿਹੜੇ ਨੇ ਉਹ ਲੰਘਣੇ ਮੁਸ਼ਕਲ ਨੇ। ਆਵਾਜਾਈ ਦੀ ਜਿਹੜੀ ਹੈ ਉਹ ਸਥਿਤੀ ਜਿਹੜੀ ਹੈ ਕਾਫੀ ਗੰਭੀਰ ਹੋ ਗਈ ਹੈ। ਹਾਲਾਤ ਜਿਹੜੇ ਕਾਫੀ ਹੈ ਉਹ ਗੰਭੀਰ ਹੋ ਗਏ ਨੇ। ਤਾਂ ਤਸਵੀਰਾਂ ਜਿਹੜੀਆਂ ਵਿਖਾਈਆਂ ਜਾ ਰਹੀਆਂ ਨੇ ਤੁਹਾਨੂੰ ਢਾਣੀ ਬਚਨ ਸਿੰਘ ਵਾਲਾ ਤੋਂ ਵਿਖਾਈਆਂ ਜਾ ਰਹੀਆਂ ਨੇ, ਜਿੱਥੇ ਘਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਪੈ ਗਿਆ। ਸਵੇਰੇ ਦੀ ਜਿਹੜੀ ਅਪਡੇਟ ਤੁਹਾਨੂੰ ਦੱਸ ਦਈਏ ਕਿ ਅਪਡੇਟ ਇਹ ਹੈ ਕਿ ਪਿੱਛੇ ਜਿਹੜਾ ਹਰੀਕਾ ਪੱਤਨ ਤੋਂ ਉਹਦਾ ਪਾਣੀ ਜਿਹੜਾ ਹੈ ਘੱਟ ਛੱਡਿਆ ਗਿਆ ਹੈ। ਫਿਲਹਾਲ ਜਿਹੜੀ ਥੋੜ੍ਹੀ ਜਿਹੀ ਰਾਹਤ ਦੀ ਸਾਂਸ ਇਹਨਾਂ ਇਲਾਕਿਆਂ ਦੇ ਵਿੱਚ ਵੀ ਆਈ ਹੈ ਕਿ ਲਗਭਗ 4 ਤੋਂ 5 ਇੰਚ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਘਟਿਆ ਹੈ। ਜੱਸੀ ਰਾਏ ਜੀ ਲਿਖਦੇ ਨੇ, ਚੱਕ ਕੇ ਰੱਖੋ ਕੰਮ ਬਾਈ, ਹੈਲਪ ਵੀ ਕਰੀ ਹੈ ਕਿ ਇਲਾਕੇ ਦੀਆਂ ਜਿਹੜੀਆਂ ਤਸਵੀਰਾਂ ਹੈ, ਉਹ ਸਭ ਤੋਂ ਤੁਹਾਨੂੰ ਪਹਿਲਾਂ ਵਿਖਾਈਆਂ ਜਾਣ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਪ੍ਰਭਾਵਿਤ ਨੇ। ਰਹੇ ਹਾਂ ਢਾਣੀ ਬਚਨ ਸਿੰਘ ਫਾਜ਼ਿਲਕਾ ਇਲਾਕੇ ਦੀ ਜਿਹੜੀ ਹੈ ਚੱਕ ਖੀਵਾ ਦੇ ਨਾਲ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਸੀ, ਉਸ ਦੇ ਨਾਲ ਇਹ ਢਾਣੀ ਹੈ। ਕਾਫੀ ਜਿਹੜੇ ਹਾਲਾਤ ਨੇ ਉੱਥੇ ਭਿਆਨਕ ਨੇ। ਤਾਂ ਤੁਸੀਂ ਵੀ ਦੱਸ ਸਕਦੇ ਹੋ ਕਿ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਭਿਆਨਕ ਨੇ। ਤਾਂ ਕਿਰਪਾ ਕਰਕੇ ਕਮੈਂਟ ਕਰਕੇ ਦੱਸੋ ਕਿ ਹੁਣ ਜਿਹੜਾ ਨੈਟਵਰਕ ਹੈ ਕਿਸ ਤਰ੍ਹਾਂ ਚੱਲ ਰਹੀ ਹੈ ਵੀਡੀਓ, ਆਵਾਜ਼ ਕਿਸ ਤਰ੍ਹਾਂ ਦੀ ਆ ਰਹੀ ਹੈ। ਜ਼ਰੂਰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਨੈਟਵਰਕ ਦੇ ਨਾਲ ਤੁਸੀਂ ਵੀਡੀਓ ਜਿਹੜੀ ਵੇਖ ਰਹੇ ਹੋ। ਫਿਲਹਾਲ ਦੱਸ ਦਈਏ ਕਿ ਹਾਲਾਤ ਜਿਹੜੇ ਕਾਫੀ ਭਿਆਨਕ ਨੇ। ਇੱਥੇ ਸਥਾਨਕ ਲੋਕਾਂ ਨਾਲ ਵੀ ਆਪਾਂ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਪਾਣੀ ਹੈ, ਨਿੱਕੇ ਨਿੱਕੇ ਬੱਚੇ ਵੀ ਨੇ, ਘਰਾਂ 'ਚ ਜਿਹੜਾ ਪਾਣੀ ਹੈ ਉਹ ਭਰ ਗਿਆ। ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਬਿਲਕੁਲ ਆਪਾਂ ਜਾਣਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ, ਹਾਲਾਤ ਕਾਫੀ ਗੰਭੀਰ ਨੇ। ਗਲੀਆਂ ਦੇ ਵਿੱਚ ਪਾਣੀ ਜਿਹੜਾ ਆਲਮੋਸਟ ਸਾਰੇ ਪਿੰਡ ਦੇ ਵਿੱਚ 2-2 ਫੁੱਟ ਦੇ ਨੇੜੇ ਜਿਹੜਾ ਪਾਣੀ ਹੈ ਉਹ ਭਰ ਗਿਆ। ਸਿਰਫ ਜਿਹੜੀ ਫਿਰਨੀ ਹੈ ਉਸ ਤੇ ਥੋੜਾ ਜਿਹਾ ਘੱਟ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਰ ਸਕਦੇ ਹੋ? ਹਾਂਜੀ ਸਰ, ਇਹ ਬਾਈ ਜੀ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਨਾਮ ਤੁਹਾਡਾ?
ਲੋਕਾਂ ਨੇ ਘਰੋਂ ਬੰਨ ਬੰਨ੍ਹ ਰੱਖਿਆ ਅੱਗੋਂ ਗੇਟਾਂ ਅੱਗੋਂ।
ਜੀ, ਤਾਂ ਫਿਰ ਨਿੱਕੇ ਨਿੱਕੇ ਬੱਚੇ ਵੀ ਨੇ, ਆ ਘਰ ਦੇ ਨਾਲ ਹੀ ਜਿਹੜਾ ਇੰਨਾ ਡੂੰਘਾ ਪਾਣੀ ਹੈ, ਫਿਰ ਕਿਸ ਤਰ੍ਹਾਂ?
ਬੱਚਿਆਂ ਨੂੰ ਵੀ ਬਹੁਤ।
ਤੁਸੀਂ ਪਰੇਸ਼ਾਨੀਆਂ ਦੱਸੀਆਂ ਹੈ, ਹਾਂਜੀ। ਤਾਂ ਉਹਨਾਂ ਵੱਲੋਂ ਕੀ ਕੀ ਜਿਹੜੇ ਇੰਤਜ਼ਾਮ?
ਸਮੇਂ ਵੀ ਟੁੱਟ ਸਕਦਾ ਹੈ।
ਇਹ ਜਿਹੜਾ ਬੰਨ ਇਹ ਜਿਹੜਾ ਬੰਨ ਜਿਹੜੇ ਹੁਣ ਸਥਿਤੀ ਕੀ ਹੈ ਪਾਣੀ ਦੀ?
ਸਮੇਂ ਵੀ ਟੁੱਟ ਸਕਦਾ ਹੈ। ਪਾਣੀ ਹੁਣ ਲਗਭਗ ਕੱਲ੍ਹ ਦਾ ਕੋਈ 2-4 ਇੰਚ ਘਟਿਆ ਹੈ।
ਕਿਉਂਕਿ ਪਾਣੀ ਜਿਹੜਾ ਪਾਣੀ ਹੈ ਘਰਾਂ 'ਚ ਵੜ, ਕਿੰਨੇ ਘਰ ਆ ਜਿਹੜੇ ਛੱਡ ਕੇ ਜਾ?
ਲਗਭਗ ਇੱਥੋਂ 30-35 ਘਰ ਜਾ ਚੁੱਕੇ ਨੇ ਜੀ।
30-35 ਘਰ। ਹਾਂਜੀ। ਉਹ ਕਿੱਥੇ ਗਏ ਫਿਰ?
ਬਸ ਆਹ ਜਿਵੇਂ ਚੱਕ ਖੀਵਾ ਸਕੂਲ ਲਾ ਲਓ, ਕੋਈ ਰਿਸ਼ਤੇਦਾਰੀ ਚ ਇਸ ਤਰ੍ਹਾਂ।
ਕੋਈ ਰਾਹਤ ਕੈਂਪਾਂ ਦੇ ਵਿੱਚ ਗਏ?
ਹਾਂਜੀ, ਹਾਂਜੀ।
ਤੇ ਕਿੱਦਾਂ ਦੇ ਹਾਲਾਤ ਹੁੰਦੇ ਆ? ਵੇਖੋ, ਜਦੋਂ ਘਰ ਛੱਡ ਕੇ ਜਾਣਾ ਬੜਾ ਮੁਸ਼ਕਲ ਹੁੰਦਾ
ਔਖਾ ਹੈ ਜੀ। ਅੱਜ ਕੱਲ੍ਹ ਇੱਕ ਦਿਨ ਰਿਸ਼ਤੇਦਾਰ ਲੋੜ ਅਨੁਸਾਰ ਚੀਜ਼ ਹੈਗੀ, ਅਗਲੇ ਦੇ ਜਾਂਦੇ ਨੇ ਜੋ ਵੀ ਪੁੱਜ ਸਰ ਇਕੱਠਾ ਕਰਕੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਹਾਡਾ ਨਾਮ ਸਰ?
ਸੁਖਵਿੰਦਰ ਸਿੰਘ।
ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ ਸੁਖਵਿੰਦਰ ਜੀ, ਬਹੁਤ ਬਹੁਤ ਧੰਨਵਾਦ। ਤਾਂ ਫਿਰ ਤੋਂ ਜਿਹੜੀਆਂ ਤਸਵੀਰ, 7 ਤੋਂ 8 ਫੁੱਟ ਦਾ ਜਿਹੜਾ ਪਾਣੀ ਹੈ, ਕਿਤੇ ਕਿਤੇ ਲਾ ਲਈਏ ਕਿ 15 ਫੁੱਟ ਤੋਂ ਵੀ ਜਿਹੜਾ ਪਾਣੀ ਹੈ ਉੱਚਾ ਹੈ ਔਰ ਕਾਫੀ ਜਿਹੜੇ ਹਾਲਾਤ ਨੇ।
ਗੱਲ ਹੈ ਨਾ।
ਜੀ, ਜੀ।
ਵੀ ਇਹ ਤਾਂ ਮੁਸ਼ਕਲ ਚੱਲ ਟਲ ਜਾਊਗੀ। ਜੀ। ਅੱਗੇ ਇਸ ਤੋਂ ਵੀ ਵੱਡੀ ਮੁਸ਼ਕਲ ਆਊਗੀ।
ਉਹ ਕਿਹੜੀ ਜੀ?
ਕਿਉਂ ਜ਼ਮੀਨਾਂ ਤੇ ਰੇਤਾ ਚੜ੍ਹ ਜਾਣਾ ਹੈ। ਜ਼ਿਮੀਂਦਾਰ ਜਿਹੜੇ ਹੈਗੇ ਨੇ ਵਿਚਾਰੇ ਬਹੁਤ ਹੀ ਔਖੇ ਹੋ ਜਾਣੇ ਨੇ।
ਜੀ।
ਉਹਨਾਂ ਨੂੰ ਅਕਸਰ ਵੀ ਹੁਣ ਖਾਦ, ਬਿਜਾਈ ਵਾਸਤੇ ਖਾਦਾਂ ਦੀ ਵੀ ਲੋੜ ਪੈਣੀ ਹੈ।
ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਹਾਲਾਤ ਦੇ ਵਿੱਚ ਜਿਹੜਾ ਆਉਣ ਵਾਲੀ ਫਸਲ ਹੈ ਕਣਕ, ਉਹ ਬੀਜੀ ਜਾ ਸਕਦੀ ਹੈ?
ਬਹੁਤ ਔਖੀ ਹੈ ਜੀ। ਹੁਣ ਜਿਹੜੇ ਵਿਚਾਰੇ ਪਹਿਲਾਂ ਹੀ ਲੈ ਤੇ ਖਾਧੀ ਬੈਠੇ ਨੇ, ਇੱਥੇ ਛੋਟੇ ਜ਼ਿਮੀਂਦਾਰ ਹੈਗੇ, ਵੱਡੇ ਤੇ ਕੋਈ ਹੈ ਨਹੀਂ।
ਜੀ।
ਤੇ ਅੱਜ ਹੁਣ ਕੋਈ ਬੰਦਾ ਜਾਵੇ ਆੜ੍ਹਤੀ ਕੋਲ, ਉਹਨੂੰ ਵਿਚਾਰੇ ਨੂੰ ਜਵਾਬ ਹੀ ਮਿਲਣਾ, ਕਿਉਂ ਫਸਲ ਤਾਂ ਸਾਰਿਆਂ ਦੀ ਡੁੱਬ ਚੁੱਕੀ ਹੈ।
ਨਹੀਂ, ਕੀ ਇਸ ਹਾਲਾਤ ਦੇ ਵਿੱਚ ਆੜ੍ਹਤੀਆਂ ਨੂੰ ਵੀ ਰਿਕੁਐਸਟ ਨਹੀਂ ਕੀਤੀ ਜਾ ਸਕਦੀ? ਵੇਖੋ, ਤੁਸੀਂ ਵੀ ਸਾਡਾ ਸਾਥ
ਦੇ ਸਕਦੇ ਨੇ ਵੀ ਹੁਣ ਵੀ ਹਰੇਕ ਨੂੰ ਇਹੋ ਹੀ ਹੁੰਦਾ ਹੈ ਵੀ ਕਿਸੇ ਨੇ ਧੀ ਪੁੱਤਰ ਦਾ ਵਿਆਹ ਕਰਨਾ ਸੀ, ਕਿਸੇ ਨੇ ਕੋਈ ਆਵਦੇ ਥਾਂ ਮਕਾਨ ਬਣਾਉਣਾ ਸੀ।
ਜੀ। ਜੀ।
ਵੀ ਬੰਦੇ ਨੂੰ ਫਸਲ ਦਾ ਹੀ ਹੁੰਦਾ ਹੈ ਆਸਾਰ ਵੀ ਮੇਰੇ ਨੂੰ ਚੱਲ ਫਸਲ ਹੋਊਗੀ, ਕੁਝ ਨਾ ਕੁਝ ਮੈਨੂੰ ਮਿਲ ਜਾਊਗਾ।
ਜੀ।
ਕੋਈ ਬੰਦੇ ਨੇ ਲੈ ਬਚਦੇ ਹੁੰਦੇ ਨੇ ਜਾਂ ਕੋਈ ਹੋਰ ਨਾਲ ਮਿਲ ਜਾਂਦੇ ਨੇ, ਹੁਣ ਉਹ ਵੀ ਗੱਲ ਖਤਮ ਹੋ ਚੁੱਕੀ ਹੈ ਜੀ।
ਨਹੀਂ, ਫਿਰ ਇਹ ਜਿਨ੍ਹਾਂ ਨੇ ਵਿਆਹ ਵੀ ਰੱਖੇ ਹੁੰਦੇ, ਕੋਈ ਪ੍ਰੋਗਰਾਮ ਰੱਖੇ ਹੁੰਦੇ, ਫਿਰ ਉਹਨਾਂ ਦਾ ਕੀ ਬਣੂਗਾ?
ਬਸ ਹੁਣ ਵਿਚਾਰੇ ਕਿਵੇਂ ਨਾ ਕਿਵੇਂ ਟਾਈਮ ਪਾਸ ਕਰਨਗੇ।
ਜੀ, ਵੀ ਹਾਲਾਤ ਜਿਹੜੇ ਔਖੇ ਹੀ ਹੈ।
ਹਾਂ, ਬਹੁਤ ਔਖੇ ਹੋ ਗਏ ਜੀ।
ਜੀ, ਪਿੱਛੇ ਜਿਹੇ ਸ਼੍ਰੀ ਰਵਿੰਦਰ ਆਮਲਾ ਜੀ ਵੀ ਆਏ ਸੀ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਵਿਆਹ ਰੱਖੇ ਆ, ਹਾਂਜੀ, ਹਾਂਜੀ, ਜਾਂ ਜਿਹੜੇ ਰੱਖਣੇ ਚਾਹੁੰਦੇ ਆ ਤੇ ਉਹ
ਨਹੀਂ, ਸਾਨੂੰ ਉਹਨਾਂ ਉਸ ਭਰਾ ਨੇ ਬਹੁਤ ਸਹਾਇਤਾ ਕੀਤੀ ਹੈ, ਉਹ ਕਹਿ ਗਏ ਨੇ ਵੀ ਕਿੰਨਾਂ ਨੇ ਵਿਆਹ ਕਰਨਾ ਹੈ, ਮੈਂ ਖੁਦ ਕਰਾਵਾਂਗਾ।
ਜੀ।
ਹਾਂਜੀ।
ਤੇ ਇਹ ਜਿਹੜਾ ਇਲਾਕਾ ਜਲਾਲਾਬਾਦ ਚ ਪੈਂਦਾ, ਫਾਜ਼ਿਲਕਾ ਤੋਂ ਪੈਂਦਾ?
ਇਹ ਜਲਾਲਾਬਾਦ ਚ।
ਜਲਾਲਾਬਾਦ।
ਹਾਂਜੀ।
ਠੀਕ ਹੈ ਜੀ। ਬਹੁਤ ਜਿਹੜੀ ਮਦਦ, ਕਾਕਾ ਕੰਬੋਜ ਜੀ ਆਏ ਸੀ, ਉਹ ਕੀ ਮਦਦ ਕਰ ਗਏ?
ਉਹ ਵੀ ਕਰ ਗਏ ਸਰ, ਜਿੰਨੇ ਕੁ ਉਹਨਾਂ ਕੋਲ ਪਹੁੰਚ ਸਰ ਸੀ, ਉਹ ਵੀ ਕਰ ਗਏ ਨੇ।
ਠੀਕ ਹੈ ਜੀ। ਔਰ ਮਤਲਬ ਸਰਕਾਰੀ ਸਹੂਲਤਾਂ ਦੀ ਗੱਲ ਕਰੀਏ, ਸਰਕਾਰੀ ਸਹੂਲਤਾਂ ਆ ਰਹੀਆਂ ਮੰਨ ਲਓ ਕੋਈ ਸਰਕਾਰ ਵੱਲੋਂ?
ਕੁਝ ਕੁ ਆਈਆਂ ਨੇ, ਬਾਕੀ ਨਹੀਂ ਆਈਆਂ।
ਮਤਲਬ ਸਰਕਾਰ ਵੱਲੋਂ ਕੋਈ ਨਹੀਂ?
ਹਾਂਜੀ, ਹਾਂਜੀ।
ਇੰਨੀ ਨਹੀਂ?
ਹਾਂਜੀ।
ਤੇ ਵੈਸੇ ਵਿਧਾਇਕ ਜੀ ਇੱਥੇ ਗੇੜਾ ਮਾਰਨ ਆਏ ਸੀ?
ਗੇੜਾ ਮਾਰਦੇ ਰਹਿੰਦੇ ਆ।
ਗੇੜਾ ਮਾਰਦੇ ਰਹਿੰਦੇ। ਕਿੰਨੇ ਕੁ ਟਾਈਮ ਬਾਅਦ ਮੰਨ ਲਓ ਪ੍ਰਸ਼ਾਸਨ ਜਾਂ ਵਿਧਾਇਕ ਜੀ ਗੇੜਾ ਮਾਰਦੇ ਆ?
ਕੱਲ੍ਹ ਵੀ ਆਏ, ਪਰਸੋਂ ਆਏ ਨੇ।
ਦੀਆਂ ਤਸਵੀਰਾਂ ਜਿਹੜੀਆਂ ਵਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ, ਤਾਂ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਗਲੀਆਂ ਦੇ ਵਿੱਚ ਜਿਹੜਾ ਪਾਣੀ ਹੈ। ਇੱਕ ਮੇਰੇ ਕੋਲ ਕਰੋ। ਦੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਨੇ, ਇਹ ਤਸਵੀਰਾਂ ਢਾਣੀ ਬਚਨ ਸਿੰਘ ਤੋਂ ਜਿਹੜੀਆਂ ਜਲਾਲਾਬਾਦ ਦੇ। ਜੀ, ਜੀ। ਸਰਕਾਰ
ਸਾਨੂੰ ਮੁਆਵਜ਼ਾ ਮੁਆਵਜ਼ਾ ਦੇਵਣ ਤਾਂ ਸਾਡੇ ਜਿੰਦਾ ਬਚਾਵਣ।
ਨਹੀਂ, ਕਿਸ ਤਰ੍ਹਾਂ ਦੇ ਮੁਆਵਜ਼ੇ ਦੀ ਤੁਸੀਂ ਗੱਲ ਕਰ ਰਹੇ ਹੋ?
ਜ਼ਮੀਨ। ਘਰਾਂ ਦੇ ਵਿਚਾਰਿਆਂ ਦਾ ਨੁਕਸਾਨ ਕਿੰਨੇ ਹੋਇਆ ਪਿਆ ਨੇ।
ਨਹੀਂ, ਤੁਹਾਡੇ ਹਿਸਾਬ ਨਾਲ ਜਿਹੜੇ ਘਰਾਂ ਦੇ ਔਰ ਜਿਹੜੇ ਜ਼ਮੀਨਾਂ
ਹੋਣਾ ਚਾਹੀਦਾ ਲੱਖ ਰੁਪਈਆ ਤਾਂ।
ਜੀ।
ਹਾਂ।
ਤੇ ਘਰਾਂ 'ਚ ਇੰਨਾ ਇੰਨਾ ਪਾਣੀ ਹੈ, ਫਿਰ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਹੈ?
ਹਾਲਾਤ ਹੁਣ ਤੁਸੀਂ ਵੇਂਹਦੇ ਹੀ ਪਏ ਨੇ ਆਪ ਹੀ।
ਜੀ, ਜੀ, ਜੀ। ਕਿੰਨਾ ਕਿੰਨਾ
2-2 ਫੁੱਟ ਤਾਂ ਲੱਗ ਹੀ ਹੈ। ਹਾਂ।
ਜੀ। ਹੋਰ ਕੀ?
ਕਈ ਕੰਮ ਹੁੰਦੇ ਨੇ।
ਜੀ। ਜੀ।
ਬਰਬਾਦ ਹੋ ਗਿਆ ਸੀ।
ਜੀ, ਠੀਕ ਹੈ। ਤਾਂ ਇਹਨਾਂ ਵੱਲੋਂ ਜਿਹੜੀ ਸਰਕਾਰ ਨੂੰ ਕਿ ਹਾਲਾਤ ਜਿਹੜੇ ਤੁਹਾਨੂੰ ਵਿਖਾ ਦਈਏ ਕਿ ਕਿਸ ਕਦਰ ਜਿਹੜੇ ਗਲੀਆਂ ਦੇ ਵਿੱਚ ਤੇ ਹੀ ਢਾਣੀ ਦੇ ਜਿਹੜੇ ਵਸਨੀਕ ਨੇ ਉਹਨਾਂ ਨੇ। ਹਾਂਜੀ ਅਸ਼ੋਕ ਜੀ, ਕੀ ਹਾਲ ਹੈ ਜੀ?
ਹਾਂਜੀ, ਹਰਜਿੰਦਰ ਕੁਮਾਰ ਜੀ, ਪਹਿਲਾਂ ਤਾਂ ਧੰਨਵਾਦ ਪਾਸਾ ਜਿਹੜਾ ਖੇਤਾਂ ਵਾਲੀ ਸਾਈਡ।
ਜੀ।
ਪਹਿਲਾਂ 16 ਅਗਸਤ ਤੋਂ ਬਾਅਦ ਪਾਣੀ ਉੱਥੇ ਸ਼ੁਰੂ ਹੋਇਆ। ਧੁਣਕੀਆਂ ਵਾਲੀ ਸਾਈਡ, ਜੱਲਾ ਲੱਖੇ ਕੇ ਅਠਾੜ ਵਾਲੀ ਸਾਈਡ ਤੋਂ ਆਈਏ ਤਾਂ ਇੱਧਰ ਵੀ ਕੁਝ ਘਰਾਂ ਦੇ ਅੰਦਰ ਪਾਣੀ ਹੋ ਗਿਆ ਹੈ।
ਜੀ।
ਤੇ ਪਿੰਡ ਦੇ ਜਿਹੜੇ ਕੋਈ ਸੱਜਣ ਲੱਗੇ ਹੋਏ ਆ, ਨੌਜਵਾਨ ਮੁੰਡੇ ਲੱਗੇ ਹੋਏ ਆ, ਉਹ ਰੋਜ਼ਾਨਾ ਹੀ ਅੱਜ ਉਹ ਆ ਰਹੇ ਨੇ। ਗੋਲਡੀ ਕੰਬੋਜੀ, ਉਹਨਾਂ ਲੋਕ ਜੋ ਵੀ ਅਚਾਰ ਆ ਰਿਹਾ ਪਸ਼ੂਆਂ ਲਈ, ਜੋ ਜਿਸੇ ਦੀ ਕੰਡੀਸ਼ਨ ਦੇ ਹਿਸਾਬ ਨਾਲ ਉਹਨੂੰ ਹਾਲਾਤ ਵੇਖੇ ਜਾਏ ਤੇ ਫਿਰ ਜਾ ਕੇ ਉਸ ਹੜ੍ਹਾਂ ਦੀਆਂ ਮਾਰਾਂ, ਜਾਂ ਸਰਕਾਰ ਜਿਹੜੀ ਵੀ ਹੈ, ਇਹਨਾਂ ਦੀ ਆਵਾਜ਼ ਚੁੱਕੇ ਕੋਈ, ਇਹਨਾਂ ਦੀ ਆਵਾਜ਼ ਚੁੱਕੇ ਕੋਈ, ਅਲੱਗ ਅਲੱਗ ਇਹਨਾਂ ਨੂੰ ਪੈਕੇਜ ਦਿੱਤਾ ਜਾਵੇ। ਜਿਹੜੇ ਪੱਕਿਆ ਹੋਇਆ ਲੰਗਰ ਚਾਹੀਦਾ ਹੈ।
ਜੀ।
ਪੱਕਿਆ ਹੋਇਆ ਲੰਗਰ ਚਾਹੀਦਾ ਹੈ।
ਜੀ।
ਤੇ ਜਿੱਥੇ ਨੂੰ ਦੂਜਾ ਰਾਸ਼ਨ, ਸੁੱਕਾ ਰਾਸ਼ਨ ਪਹੁੰਚ ਚੁੱਕਿਆ, ਉਹਨਾਂ ਨੂੰ ਜ਼ਰੂਰ ਪਹੁੰਚ ਚੁੱਕਿਆ, ਉਹਨਾਂ ਨੂੰ ਜ਼ਰੂਰਤ ਹੈ। ਤੇ ਜਿਹੜਾ ਲੋਕ ਘਰਾਂ ਦੇ ਮਿੱਟੀ ਪਾ, ਮਿੱਟੀ ਪਾ।
ਜੀ। ਉਹ ਜਿਹੜਾ